ਆ ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸਾਡੇ ਮੁਸਲਿਮ ਭਾਈਚਾਰੇ ਵੱਲੋਂ ਬਿਰਿਆਨੀ ਬਣਾ ਕੇ ਤੇ ਨਾਲ ਪਾਣੀ ਵੀ ਲੈ ਕੇ ਆਏ ਆ। ਸੋ ਦੇਖੋ, ਇਹ ਆ ਇੱਕ ਜੁਟ ਜਿਹੜੀ ਹੈਗੀ ਆ ਇੱਕ ਅ, ਜੁੱਟਤਾ ਤੇ ਇਕੱਤਰਤਾ। ਦੋਸਤੋ, ਅੱਜ ਤੁਸੀਂ ਦੇਖ ਸਕਦੇ ਹੋ ਇੱਧਰ ਸਾਡੇ ਮੁਸਲਿਮ ਵੀਰ ਖੜੇ ਆ, ਇੱਧਰ ਸਾਡੇ ਸਿੱਖ ਵੀਰ ਖੜੇ ਆ, ਵਿੱਚ ਹਿੰਦੂ ਵੀਰ ਖੜੇ ਆ, ਈਸਾਈ ਵੀਰ। ਇੱਥੇ ਤੁਸੀਂ ਕਿਸੇ ਦੀ ਵੀ ਤੁਹਾਨੂੰ ਕੋਈ ਪਛਾਣ ਨਹੀਂ ਹੋਣੀ। ਸਿਰਫ ਪਹਿਚਾਣ ਕਿੱਥੋਂ ਹੁੰਦੀ ਆ? ਪਹਿਚਾਣ ਤੁਹਾਨੂੰ ਵਸਤਰਾਂ ਤੋਂ ਹੁੰਦੀ ਆ, ਜਿਹੜੇ ਬੰਦਿਆਂ ਨੇ ਬਣਾਏ ਆ, ਜਿਹੜੇ ਉਹਨਾਂ ਲੋਕਾਂ ਨੇ ਬਣਾਏ ਆ ਜਿਹੜੇ ਅੱਜ ਧਰਮਾਂ ਦੇ ਠੇਕੇਦਾਰ ਬਣੇ ਹੋਏ ਆ। ਸੋ ਅੱਜ ਇਸ ਹਰੇ ਭਰੇ ਏਰੀਏ ਨੂੰ ਅਗਰ ਬਚਾਇਆ ਏ ਦੋਸਤੋ, ਤਾਂ ਇੱਕ ਸੰਗਠਨ ਨੇ ਬਚਾਇਆ, ਇੱਕ ਅ, ਜੇ ਮੈਂ ਤੁਹਾਨੂੰ ਕਹਾਂ ਏਕਤਾ ਨੇ ਬਚਾਇਆ ਏ ਅੱਜ ਇਸ ਏਰੀਏ ਨੂੰ। ਅਗਰ ਏਕਤਾ ਨਾ ਹੁੰਦੀ ਤਾਂ ਅੱਜ ਇਹ ਵੀ ਏਰੀਆ ਹੜ੍ਹ ਜਾਂਦਾ। ਸੋ ਬਹੁਤ ਸੋਹਣਾ ਮੈਸੇਜ ਜਿਹੜਾ ਇਸ ਸਤਲੁਜ ਦਰਿਆ ਤੋਂ ਸਾਰੀ ਦੁਨੀਆ ਨੂੰ ਗਿਆ ਏ, ਸਾਰੇ ਵਰਲਡ ਨੂੰ ਗਿਆ ਏ ਜੀ। ਬਹੁਤ ਸੋਹਣਾ ਮੈਸੇਜ। ਤੇ ਆ ਦੇਖੋ, ਆ ਵੀਰ ਹੋਣੀ ਬਣਾ ਕੇ ਲਿਆਏ ਜੀ। ਭਾਜੀ, ਕਿੰਨੇ ਬਣਾ ਕੇ ਲਿਆਏ ਹੋ ਪਤੀਲੇ?
ਦੋ ਜੀ।
ਦੋ ਪਤੀਲੇ ਬਣਾ ਕੇ ਲਿਆਏ ਹੋ ਜੀ?
ਹਾਂਜੀ, ਹਾਂ।
ਅੱਛਾ, ਕਿੰਨੇ ਵਜੇ ਦੇ ਲੱਗੇ ਹੋਏ ਸੀ ਅੱਜ ਬਣਾਉਣ ਵਾਸਤੇ?
ਦਸ ਗਿਆਰਾਂ ਵਜੇ ਲੱਗੇ ਹੈ।
ਫਿਰ ਅੱਜ ਛੁੱਟੀ ਕੀਤੀ ਆ ਸਪੈਸ਼ਲ?
ਹਾਂਜੀ, ਹਾਂਜੀ, ਹਾਂ।
ਤੁਸੀਂ ਕੰਮਕਾਰ ਕਰਦੇ ਆ ਨਾ? ਅੱਛਾ, ਮਤਲਬ ਤੁਸੀਂ ਤਿੰਨ ਚਾਰ ਦਿਨ ਤੋਂ ਲਗਾਤਾਰ ਇਹ ਤੁਹਾਡਾ ਤੀਆ ਲੰਗਰ ਹੈ ਨਾ ਜੀ?
ਹਾਂਜੀ, ਹਾਂ।
ਅੱਛਾ, ਸਾਰਿਆਂ ਨੇ ਛੁੱਟੀ ਕਰਕੇ ਸੇਵਾ ਦੇ ਵਿੱਚ ਆਏ ਆ।
ਬਿਲਕੁਲ ਜੀ, ਬਿਲਕੁਲ, ਸੇਵਾ ਚ ਆਏ।
ਸੋ ਦੋਸਤੋ, ਕਹਿੰਦੇ ਹੁੰਦੇ ਆ, "ਔਰ ਅੱਲਾ ਨੂਰ ਉਪਾਇਓ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਓ ਕਹੂ ਭਲੇ ਕੋ ਮੰਦੇ।" ਸੋ ਸਾਡੇ ਜਿੰਨੇ ਵੀ ਗ੍ਰੰਥ ਆ, ਚਾਹੇ ਗੀਤਾ ਏ, ਚਾਹੇ ਬਾਈਬਲ ਆ, ਚਾਹੇ ਕੁਰਾਨ ਹੈ, ਉਹ ਸਾਰੇ ਸਾਨੂੰ ਇਕੱਠੇ ਰਹਿਣ ਦੀਆਂ ਸਿੱਖਿਆਵਾਂ ਦਿੰਦੇ ਆ, ਸੇਧ ਦਿੰਦੇ ਆ। ਸੋ ਜਦੋਂ ਤੱਕ ਅਸੀਂ ਇਕੱਠੇ ਹੋਵਾਂਗੇ, ਇਕੱਠੇ ਰਵਾਂਗੇ, ਤਾਂ ਮੁਸੀਬਤਾਂ ਤੇ ਹਮੇਸ਼ਾ ਐਸੇ ਤਰ੍ਹਾਂ ਜਿੱਤ ਪ੍ਰਾਪਤ ਕਰਦੇ ਰਵਾਂਗੇ ਤੇ ਮੁਸੀਬਤਾਂ ਨੂੰ ਢਾਂਦੇ ਰਵਾਂਗੇ। ਤੇ ਜਦੋਂ ਜਦੋਂ ਵੀ ਅਸੀਂ ਦੂਜਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਪੱਟਦੇ ਰਵਾਂਗੇ ਤੇ ਅਸੀਂ ਢਹਿੰਦੇ ਰਵਾਂਗੇ ਤੇ ਅਸੀਂ ਠੁੱਕਦੇ ਰਵਾਂਗੇ ਤੇ ਅਸੀਂ ਮਰਦੇ ਰਵਾਂਗੇ।